ਐਵੇਂ ਹੀ ਸਾਰੇ ਜ਼ੋਰ ਲਾਈ ਜਾਂਦੇ ਆ ਵੀ ਮੈਂ ਧਿਆਨ ਲਵਾਉਣਾ ਜੀ, ਉਹ ਕਹਿੰਦਾ ਮੈਂ ਆਹ ਕਰਦਾ ਜੀ, ਉਹ ਕਹਿੰਦਾ ਮੈਂ ਉਹ ਕਰਦਾ।
ਹੂੰ ਹੂੰ
ਸਭ ਕੋ ਆਪੇ ਪੂਰਾ ਹੋਵੇ, ਘੱਟ ਨਾ ਕੋਈ ਆਖੇ।
ਹੂੰ। ਕਈ ਧਿਆਨ ਦੀ ਵੀ ਗੱਲ ਕਰਦੇ ਆ।
ਹਾਂਜੀ, ਉਹੀ ਨਾ, ਤੁਸੀਂ ਦੇਖੋ ਗੁਰਬਾਣੀ ਕਹਿੰਦੀ ਹੈ ਵੀ ਤੁਸੀਂ ਪਹਿਲਾਂ ਖੇਲ ਸਮਝ ਲਓ ਵੀ ਆਹ ਦੇਸ਼ ਹੀ ਨਹੀਂ ਸਾਡਾ।
ਹੂੰ।
ਜੇ ਸਾਡੇ ਮਨ ਦੀ ਇਹ ਇੱਛਾ ਹੈ ਵੀ ਅਸੀਂ ਗੁਰੂ ਘਰ ਬੈਠ ਕੇ ਹੀ ਗੁਰਬਾਣੀ ਪੜ੍ਹਨੀ ਹੈ, ਤੇ ਫਿਰ ਜਿੱਥੇ ਮਰਜ਼ੀ ਜਿਸ ਘਰ ਮਰਜ਼ੀ ਬੈਠ ਕੇ ਪੜ੍ਹੋ।
ਠੀਕ ਹੈ ਜੀ।
ਤੇ ਅਸੀਂ ਕਿਉਂ ਸੜਕਾਂ ਦੇ ਵਿੱਚ ਬੈਠਦੇ ਹਾਂ? ਜਿਹੜੇ ਤੁਸੀਂ ਐਤਵਾਰ ਨੂੰ ਜਾਂ ਕਿਸੇ ਵੀ ਦਿਨ ਇਕੱਠੇ ਹੋ ਕੇ ਗੁਰਬਾਣੀ ਪੜ੍ਹਦੇ ਹੋ ਸੰਗਤ, ਬਹੁਤ ਅੱਛੀ ਗੱਲ ਹੈ, ਮਹਾਰਾਜ ਦੀ ਕਿਰਪਾ ਹੈ।
ਹੂੰ ਹੂੰ ਹੂੰ
ਪਰ ਜੇ ਨਾਲ ਤੁਸੀਂ ਕੋਈ ਘੰਟਾ ਸਿਮਰਨ ਵੀ ਕਰੋ ਤੇ ਉਸ ਤੋਂ ਵੀ ਵੱਡੀ ਗੱਲ ਹੈ।
ਹੂੰ
ਮੰਨੇ ਕੀ ਗਤ ਕਹੀ ਨਾ ਜਾਏ।
ਹੂੰ।
ਤੇ ਜੇ ਅਸੀਂ ਇਕੱਲਾ ਪੜ੍ਹ ਕੇ ਆ ਗਏ ਤੇ ਇਸ ਕਰਕੇ ਪਰਮਾਤਮਾ ਨੂੰ ਮਿਲਣ ਦਾ ਸਭ ਤੋਂ ਸੌਖਾ ਤਰੀਕਾ ਹੱਥ ਖੜੇ ਕਰ ਦਿਓ ਬਸ, ਵੀ ਮਹਾਰਾਜ ਸਾਡੇ ਨਹੀਂ ਬਸ, ਤੂੰ ਆਪ ਹੀ ਵਿਛੋੜਿਆ ਤੇ ਆਪ ਹੀ ਮਿਲਾ ਸਕਦਾ।
ਠੀਕ। ਹੂੰ। ਆਪ ਹੀ ਮਿਲਦਾ। ਹੂੰ ਹੂੰ
ਠੀਕ ਹੈ, ਇਸ ਕਰਕੇ ਸੌਖਾ ਹੋ ਜਾਂਦਾ ਕੰਮ ਜੀ, ਮਹਾਰਾਜ ਦੀ ਕਿਰਪਾ।
ਹੂੰ
ਪਤਾ ਹੀ ਲੱਗ ਗਿਆ ਇੱਥੇ ਰਹਿਣਾ ਹੀ ਨਹੀਂ ਅਸੀਂ, ਸਾਡਾ ਹੈ ਹੀ ਨਹੀਂ ਕੁਛ, ਤੇ ਫਿਰ ਇੱਥੋਂ ਬਾਰੇ ਆਪਾਂ ਕਿਉਂ ਸੋਚੀਏ ਜੀ, ਇੱਥੋਂ ਬਾਰੇ ਕਿਉਂ ਲੜੀਏ ਜੀ।
ਹੂੰ
ਉਹ ਤਾਂ ਜੀ ਮੈਂ 21 ਦਿਨਾਂ 'ਚ ਕਰ ਲਿਆ ਉਹ ਟਾਰਗੇਟ ਕਲੀਅਰ ਜਿਹੜਾ ਸੀਗਾ।
ਹੂੰ। 40 ਦਿਨਾਂ ਦਾ ਕਿਹਾ ਸੀ।
ਹਾਂਜੀ, ਮਨ 'ਚ ਤੜਫ ਸੀ ਵੀ ਛੇਤੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨੇ, ਤੇ ਉਹ ਦਰਸ਼ਨ ਮੈਨੂੰ ਹੋਏ ਨਾ ਜੀ।
ਹੂੰ
ਮਹਾਰਾਜ ਨਾਲ ਲੜ ਪਏ ਵੀ ਮਹਾਰਾਜ ਆ ਕੀ ਹੋ ਗਿਆ, ਮੈਨੂੰ ਦਰਸ਼ਨ ਨਹੀਂ ਹੋ ਰਹੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ।
ਹੂੰ
ਫਿਰ ਮੈਂ ਕਿਹਾ ਵੀ ਤੁਸੀਂ ਜਿਹੜੇ ਸੰਤਾਂ ਸਾਧੂਆਂ ਦੀ ਸੁਖਮਨੀ ਸਾਹਿਬ 'ਚ ਗੱਲ ਕਰਦੇ, ਫਿਰ ਉਹ ਵੀ ਨਹੀਂ ਕੋਈ ਮਿਲਦਾ ਜਿਹੜਾ ਗਾਂਹ ਮਿਲਾਵੇ।
ਹੂੰ
ਠੀਕ ਹੈ, ਮੈਂ ਕਿਹਾ ਵੀ ਆਪਾਂ ਅੱਜ ਤੋਂ ਬਾਅਦ ਨਹੀਂ ਤੇਰੇ ਦਰ 'ਤੇ ਆਉਂਦੇ। ਠੀਕ ਹੈ, ਸਜ਼ਾ ਮਿਲ ਜੂ, ਵੱਢੇ ਜਾਵਾਂਗੇ, ਕੱਟੇ ਜਾਵਾਂਗੇ, ਕੁਛ ਮਰਜ਼ੀ ਹੋ ਜੇ।
ਹੂੰ
ਠੀਕ ਹੈ, ਜਿੰਨਾ ਚਿਰ ਉਹਦੇ ਘਰ ਦਾ ਤੂੰ ਕੋਈ ਸੰਤ ਨਹੀਂ ਮਿਲਾਉਂਦਾ, ਤਾਂ ਥੋੜ੍ਹੇ ਸਮੇਂ ਬਾਅਦ ਹੀ ਭਾਈ ਸਾਹਿਬ ਦਾ ਸੰਗ ਹੋ ਗਿਆ ਜੀ, ਅਤੇ ਮਹਾਰਾਜ ਦੀ ਕਿਰਪਾ ਹੋ ਗਈ।
ਹੂੰ। ਇਹ ਵੀ ਕੋਈ ਖੇਡ ਸੀਗੀ।
ਹਾਂ, ਇਹ ਵੀ ਖੇਡ ਹੀ ਸੀ ਉਹਨਾਂ ਦੀ ਬਸ।
ਹੂੰ। ਭਾਈ ਸਾਹਿਬ ਨਾ ਚਉਪਹਿਰਾ ਸਾਹਿਬ ਦੀ ਅਰਥ ਮਹਾਨਤਾ ਬਾਰੇ ਜਾਂ ਇਹਦੀ ਵਿਧੀ ਬਾਰੇ ਦੱਸੋ, ਕਿਉਂਕਿ ਸੰਗਤ ਦੇ ਨਾ ਦਿਲਾਂ ਦੇ ਵਿੱਚ ਕਾਫੀ ਵਿਚਾਰ ਆ ਜਿਹੜੇ ਜਾਂ ਸਵਾਲ ਆਉਂਦੇ ਨੇ ਵੀ ਕਿੰਨੇ ਪਾਠ ਕਰਨੇ ਚਾਹੀਦੇ ਆ, ਤੇ ਜਾਂ ਆਪਾਂ ਦੇਖਦੇ ਹਾਂ ਰੋਡ ਦੇ ਉੱਪਰ ਪਾਠ ਹੋ ਰਹੇ ਨੇ, ਧੁੱਪ ਦੇ ਵਿੱਚ ਪਾਠ ਹੋ ਰਹੇ ਨੇ, ਹੈ ਨਾ, ਤੇ ਜਾਂ ਕਈ ਮੀਂਹ ਦੇ ਵਿੱਚ ਵੀ ਦੇਖਿਆ ਸੀ, ਅਜਿਹੀਆਂ ਵੀਡੀਓ ਆ ਰਹੀਆਂ ਨੇ, ਇਹਨਾਂ ਬਾਰੇ ਆਪ ਜੀ ਦਾ ਕੀ ਖਿਆਲ ਆ?
ਦੇਖੋ ਜੀ ਵਾਹਿਗੁਰੂ, ਜਿਹੜੇ ਗੁਰੂ ਘਰ ਆ ਨਾ ਜੀ,
ਹੂੰ।
ਉਹ ਸਾਡੇ ਬ੍ਰਹਮ ਦੇ ਸਕੂਲ ਨੇ, ਕਾਲਜ ਨੇ, ਯੂਨੀਵਰਸਿਟੀਆਂ ਨੇ।
ਠੀਕ ਹੈ।
ਠੀਕ ਹੈ, ਉੱਥੇ ਬੈਠ ਕੇ ਸਾਨੂੰ ਪੜ੍ਹਾਇਆ ਜਾਂਦਾ ਬ੍ਰਹਮ ਦਾ ਗਿਆਨ, ਸਮਝਾਇਆ ਜਾਂਦਾ ਵੀ ਗੁਰਬਾਣੀ ਸਾਨੂੰ ਕੀ ਕਹਿ ਰਹੀ ਹੈ।
ਹੂੰ ਹੂੰ
ਦੇਖੋ, ਗੁਰਬਾਣੀ ਪੜ੍ਹਨੀ ਵਧੀਆ ਗੱਲ ਹੈ, ਪੜ੍ਹਨੀ ਚਾਹੀਦੀ ਹੈ, ਚੰਗੀ ਗੱਲ ਹੈ, ਚੰਗੇ ਭਾਗ ਨੇ, ਪਰ ਲੇਕਿਨ ਉਹਦਾ ਕੋਈ ਵਿਧੀ ਵਿਧਾਨ ਆ ਨਾ।
ਹੂੰ ਹੂੰ
ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ, ਆਪਾਂ ਇਸ਼ਨਾਨ ਕਰਕੇ ਸਾਫ ਸੁਥਰੇ ਕੱਪੜੇ ਪਾ ਕੇ ਸਾਫ ਸੁਥਰੀ ਜਗ੍ਹਾ 'ਤੇ ਬਹਿੰਦੇ ਹਾਂ, ਕੋਈ ਸੜਕਾਂ 'ਤੇ ਬਹਿ ਕੇ ਥੋੜ੍ਹਾ ਪੜ੍ਹਦੇ ਹਾਂ, ਇਹ ਤਾਂ ਠੀਕ ਨਹੀਂ ਵਿਧੀ ਵਿਧਾਨ ਫਿਰ।
ਹੂੰ ਹੂੰ
ਇਸ ਕਰਕੇ ਜੇ ਅਸੀਂ ਇੱਕ ਗੁਰੂ ਘਰ ਦੇ ਵਿੱਚ ਨਹੀਂ ਪੂਰੀ ਆਈ ਸੰਗਤ, ਤੇ ਨਾਲ ਹੋਰ ਕਿੰਨੇ ਗੁਰੂ ਘਰ ਨੇ, ਉੱਥੇ ਬੈਠ ਜਾਓ।
ਹੂੰ
ਕਿਸੇ ਵੀ ਗੁਰੂ ਘਰ ਬੈਠ ਕੇ ਅਸੀਂ ਬਾਣੀ ਪੜ੍ਹ ਸਕਦੇ ਹਾਂ। ਇਹ ਥੋੜ੍ਹਾ ਵੀ ਅੱਜ ਜਿਹੜੀ ਸੋਚਣ ਦੀ ਲੋੜ ਇਹ ਹੈ ਵੀ ਸਾਡਾ ਗੁਰੂ ਤਾਂ ਗੁਰਬਾਣੀ ਹੈ ਨਾ, ਗੁਰੂ ਗ੍ਰੰਥ ਹੈ ਸਾਡਾ ਗੁਰੂ।
ਹੂੰ। ਹਾਂਜੀ।
ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਹੂੰ।
ਜੇ ਸਾਡੇ ਮਨ ਦੀ ਇਹ ਇੱਛਾ ਹੈ ਵੀ ਅਸੀਂ ਗੁਰੂ ਘਰ ਬੈਠ ਕੇ ਹੀ ਗੁਰਬਾਣੀ ਪੜ੍ਹਨੀ ਹੈ, ਤੇ ਫਿਰ ਜਿੱਥੇ ਮਰਜ਼ੀ ਜਿਸ ਘਰ ਮਰਜ਼ੀ ਬੈਠ ਕੇ ਪੜ੍ਹੋ।
ਠੀਕ ਹੈ ਜੀ।
ਤੇ ਅਸੀਂ ਕਿਉਂ ਸੜਕਾਂ ਦੇ ਵਿੱਚ ਬੈਠਦੇ ਹਾਂ? ਸਮਝ ਗਏ ਨਾ? ਉਹ ਇੱਕ ਅਸੀਂ ਇਹ ਕਾਲ ਜਿਹੜਾ ਸਾਨੂੰ ਗਲਤ ਪਾਸੇ ਲਾਈ ਜਾਂਦਾ, ਡਰਾਮਾ ਕਰਾਈ ਜਾਂਦਾ ਸਾਡੇ ਤੋਂ।
ਹੂੰ।
ਠੀਕ ਹੈ, ਅੱਜ ਸਾਡੇ ਇਹਦੇ ਵਿੱਚ ਗੁਰਬਾਣੀ ਦੀ ਜਿਹੜਾ ਸਾਡੇ ਅੰਦਰ ਸਤਿਕਾਰ ਹੈ, ਤੇ ਉਹ ਹੁਣ ਕਈ ਜੀਵਾਂ ਨੂੰ ਉਹ ਗੱਲ ਪੰਚ ਕਰ ਰਹੀ ਹੈ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਇਹ ਕੀ ਹੋ ਰਿਹਾ।
ਹੂੰ।
ਠੀਕ ਹੈ ਜੀ।
ਹੂੰ।
ਗੁਰਬਾਣੀ ਪੜ੍ਹਨੀ ਕੋਈ ਮਾੜੀ ਗੱਲ ਨਹੀਂ, ਜੇ ਉਹ ਬਾਣੀਆਂ ਪੜ੍ਹਦੇ ਨੇ ਗੁਰਮੁਖ ਚੁਪਹਿਰਾ ਸਾਹਿਬ ਦੇ ਵਿੱਚ ਤੇ ਬਹੁਤ ਵਧੀਆ ਗੱਲ ਹੈ, ਮਹਾਰਾਜ ਦੀ ਕਿਰਪਾ ਹੈ।
ਹੂੰ।
ਪਰ ਲੇਕਿਨ ਮਹਾਰਾਜ ਕਹਿੰਦੇ ਵੀ ਜੇ ਉਹ ਕਿਸੇ ਫਲ ਦੀ ਇੱਛਾ ਲੈ ਕੇ ਕਰਦੇ ਨੇ ਤੇ ਇਸ ਤੋਂ ਕਈ ਗੁਣਾ ਅੱਗੇ ਫਲ ਗੁਰਬਾਣੀ ਨੂੰ ਮੰਨਣ 'ਚ ਮਿਲ ਸਕਦਾ ਹੈ।
ਹੂੰ। ਅੱਛਾ ਜੀ।
ਇੱਕ ਤਾਂ ਪੜ੍ਹਨਾ ਹੋ ਗਿਆ ਨਾ, ਜੇ ਸੁਖਮਨੀ ਸਾਹਿਬ ਪੜ੍ਹਿਆ ਉਹਨਾਂ ਨੇ, ਹਾਂਜੀ, ਚਾਰ ਪਾਠ ਕੀਤੇ, ਤੇ ਮਹਾਰਾਜ ਕਹਿੰਦੇ ਵੀ ਸਿਮਰੋ ਸਿਮਰ ਸਿਮਰ ਸੁਖ ਪਾਓ, ਕਲ ਕਲੇਸ਼ ਤਨ ਮਾਹਿ ਮਿਟਾਓ।
ਹੂੰ। ਹਾਂਜੀ, ਮੈਂ ਇੰਨੇ ਪਾਠ ਕੀਤੇ, ਮੈਂ ਚਾਰ ਪਾਠ ਕੀਤੇ, ਹਾਂਜੀ। ਹੂੰ।
ਤੇ ਅੱਗੇ ਸਿਮਰਨ ਦੇ ਫਾਇਦੇ ਦੇਖੋ, ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿੱਧ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ।
ਹੂੰ।
ਠੀਕ ਹੈ, ਪ੍ਰਭ ਸਿਮਰਤ ਗਰਭ ਨਾ ਬਸੇ, ਮਹਾਰਾਜ ਕਹਿੰਦੇ ਪ੍ਰਭ ਕੇ ਸਿਮਰਨ ਗਰਭ ਨਾ ਬਸੇ। ਨਹੀਂ, ਕਿੱਥੋਂ ਤੱਕ ਸਾਰੀ ਸੁਖਮਨੀ ਸਾਹਿਬ ਦੀ ਪਹਿਲੀ ਅਸ਼ਟਪਦੀ ਮਹਾਰਾਜ ਨੇ ਗੁਰਬਾਣੀ ਦੇ ਆਪਣਾ ਸਿਮਰਨ ਦੇ ਉੱਪਰ ਲਿਖਤੀ।
ਹੂੰ। ਹੂੰ।
ਪੜ੍ਹੋ, ਇੰਨੇ ਬੈਨੀਫਿਟ ਹੈ।
ਠੀਕ ਹੈ ਜੀ।
ਤੇ ਸਿਮਰਨ ਫਿਰ ਸਾਨੂੰ ਕਰਨਾ ਚਾਹੀਦਾ। ਇਸ ਕਰਕੇ ਆਪਾਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਭਾਈ ਬਹੁਤ ਚੰਗੀ ਗੱਲ ਹੈ ਜਿਹੜੇ ਤੁਸੀਂ ਐਤਵਾਰ ਨੂੰ ਜਾਂ ਕਿਸੇ ਵੀ ਦਿਨ ਇਕੱਠੇ ਹੋ ਕੇ ਗੁਰਬਾਣੀ ਪੜ੍ਹਦੇ ਹੋ ਸੰਗਤ, ਬਹੁਤ ਅੱਛੀ ਗੱਲ ਹੈ, ਮਹਾਰਾਜ ਦੀ ਕਿਰਪਾ ਹੈ।
ਹੂੰ। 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 ਹੂੰ।
ਪਰ ਜੇ ਨਾਲ ਤੁਸੀਂ ਕੋਈ ਘੰਟਾ ਸਿਮਰਨ ਵੀ ਕਰੋ ਤੇ ਉਸ ਤੋਂ ਵੀ ਵੱਡੀ ਗੱਲ ਹੈ।
ਹੂੰ।
ਮੰਨੇ ਕੀ ਗਤ ਕਹੀ ਨਾ ਜਾਏ।
ਹੂੰ।
ਤੇ ਜੇ ਅਸੀਂ ਇਕੱਲਾ ਪੜ੍ਹ ਕੇ ਆ ਗਏ ਤੇ ਫਿਰ ਅਸੀਂ ਕੰਮ ਤਾਂ ਕਰਿਆ ਹੀ ਨਹੀਂ,
ਹੂੰ।
ਸਮਝ ਗਏ ਨਾ? ਇਸ ਕਰਕੇ ਮਹਾਰਾਜ ਕਹਿੰਦੇ ਪ੍ਰਾਣੀ ਤੂੰ ਆਇਓ ਲਾਹਾ ਲੈਣ। ਲਾਹਾ ਕੀ ਹੈ? ਕਹਿੰਦੇ ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ।
ਹੂੰ।
ਕਹਿਤ ਕਬੀਰ ਸੁਣੋ ਰੇ ਪ੍ਰਾਣੀ ਛੋਡੋ ਮਨ ਕੇ ਭਰਮਾ, ਕੇਵਲ ਨਾਮ ਜਪੋ ਰੇ ਪ੍ਰਾਣੀ ਪਰੋ ਏਕੀ ਸਰਨਾ। ਠੀਕ ਹੈ ਜੀ। ਕਹਾਣੀ ਤਾਂ ਨਾਮ ਜਪਣ ਨਾਲ ਹੀ ਹੱਲ ਹੋਣੀ ਹੈ।
ਹੂੰ।
ਜੋ ਪ੍ਰਾਣੀ ਗੋਬਿੰਦ ਧਿਆਵੇ, ਪੜਿਆ ਅਨਪੜਿਆ ਪਰਮਗਤ ਪਾਵੇ। ਹੁਣ ਜੇਕਰ ਕਿਸੇ ਦੇ ਮਨ ਦੀ ਇੱਛਾ ਹੈ ਜੀ, ਮੰਨ ਲਓ ਕਹਿੰਦਾ ਵੀ ਮੇਰੇ ਮੁੰਡੇ ਦਾ ਵੀਜ਼ਾ ਲੱਗ ਜੇ, ਸਾਡਾ ਘਰ ਪੈ ਜੇ, ਸਾਡੇ ਕੋਲੇ ਧਨ ਦੀ ਘਾਟ ਹੈ, ਸਾਡੇ ਕੋਲੇ ਧਨ ਆ ਜੇ, ਬੱਚੇ ਦੀ ਪ੍ਰਾਪਤੀ ਹੋ ਜੇ, ਜੋ ਮਰਜ਼ੀ।
ਹੂੰ। ਹੂੰ। ਜਾਂ ਬੱਚੇ ਦੀ ਪ੍ਰਾਪਤੀ ਲਈ ਹੋ ਗਿਆ।
ਤੇ ਲਓ ਆਪਾਂ ਗੁਰਬਾਣੀ ਤੋਂ ਪੁੱਛ ਲੈਂਦੇ ਵੀ ਤੁਸੀਂ ਕੀ ਕਰੋ, ਆਪਾਂ ਆਪਦੇ ਗੁਰੂ ਨੂੰ ਪੁੱਛੀਏ ਨਾ।
ਹੂੰ। ਹੂੰ। ਹੂੰ।
ਮਹਾਰਾਜ ਕਹਿੰਦੇ ਪੂਛ ਚੱਲੋ ਗੁਰ ਆਪਣੇ, ਜੈ ਪ੍ਰਭ ਤੈ ਹੀ ਜਾਈਏ। ਠੀਕ ਹੈ, ਕਹਿੰਦੇ ਪੁੱਤ ਕਿਸੇ ਹੋਰ ਰਸਤੇ ਨਾ ਪੈ ਜਾਓ।
ਹੂੰ।
ਹੁਣ ਮਹਾਰਾਜ ਦੱਸਣ ਲੱਗੇ ਸਾਨੂੰ ਵੀ ਕੀ ਕਰੋ। ਕਹਿੰਦੇ ਇੱਛਾ ਪੂਰਵਕ ਸਰਬ ਸੁਖ ਦਾਤਾ ਹਰ।
ਜਾਂ ਕੇ ਵਸ ਹੈ ਕਾਮ ਧੇਨਾ, ਕਹਿੰਦੇ ਸਾਰੀਆਂ ਇੱਛਾ ਪੂਰੀਆਂ ਕਰਨ ਵਾਲਾ ਤੇ ਸਾਰੇ ਸੁੱਖ ਦੇਣ ਵਾਲਾ ਪਰਮਾਤਮਾ ਹੈ।
ਹੂੰ। ਠੀਕ ਹੈ ਜੀ।
ਤੇ ਕਾਮ ਧੇਨ ਵੀ ਉਹਦੇ ਵੱਸ ਚ ਹੈ ਨਾਮ। ਠੀਕ ਹੈ ਜੀ। ਇੱਛਾ ਪੂਰਵਕ ਸਰਬ ਸੁਖ ਦਾਤਾ ਹਰ, ਜਾਂ ਕੇ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ।
ਹੂੰ। ਹੂੰ।
ਕਹਿੰਦੇ ਉਹਨੂੰ ਧਿਆਓ, ਸਿਮਰੋ, ਜਪੋ, ਠੀਕ ਹੈ ਨਾ ਜੀ, ਤੇ ਸਾਰੇ ਸੁੱਖ ਮਿਲਣਗੇ, ਇੱਕ ਨਹੀਂ ਸਾਰੇ ਹੀ ਮਿਲਣਗੇ ਮਹਾਰਾਜ ਕਹਿੰਦੇ।
ਹੂੰ। ਠੀਕ ਹੈ ਜੀ।
ਇਸ ਕਰਕੇ ਜੀ ਜਿਵੇਂ ਜਿਵੇਂ ਆਪਾਂ ਸੰਗਤ ਕਰਾਂਗੇ, ਸਾਡੇ ਮਨ ਜਾਗਣਗੇ, ਸਾਨੂੰ ਭੇਤ ਲੱਗੂਗਾ।
ਹੂੰ।
ਠੀਕ ਹੈ ਨਾ। ਤੇ ਆਪਾਂ ਇਹਨਾਂ ਪੰਜਾਂ ਤੋਂ ਬਚ ਕੇ ਰਹਿਣਾ, ਇਹ ਬੜੇ ਖਰਾਬ ਨੇ, ਇਹ ਸਾਡਾ ਰਸਤਾ ਭਟਕਾ ਦਿੰਦੇ ਨੇ।
ਹੂੰ।
ਜਦੋਂ ਕਿ ਦਸਵੇਂ ਪਾਤਸ਼ਾਹ ਨੇ ਸਾਨੂੰ ਗੁਰਬਾਣੀ ਗੁਰੂ ਦੇ ਲੜ ਲਾਇਆ ਤੇ ਉਹ ਵਾਰ-ਵਾਰ ਕਹਿ ਰਹੇ ਨੇ, ਜੋ ਪ੍ਰਭ ਕੋ ਮਿਲਬੋ ਚਾਹੇ ਖੋ ਸ਼ਬਦ ਮੇਲੇ।
ਹੂੰ।
ਠੀਕ ਹੈ, ਜੇ ਆਪਾਂ ਗੁਰਬਾਣੀ ਗੁਰੂ ਨੂੰ ਵਿਚਾਰਾਂਗੇ ਨਾ, ਤੇ ਮਹਾਰਾਜ ਕਹਿੰਦੇ ਸ਼ਬਦਾਂ ਮੈਂ ਵਖਾਣੀਏ ਤਾਂ ਵਿਰਲਾ ਬੁੱਝੇ ਕੋਈ। ਕਹਿੰਦੇ ਸ਼ਬਦਾਂ 'ਚ ਵਿਖਾਇਆ ਵਿਰਲੇ ਵਿਰਲੇ ਜੀਵਨ ਬੁੱਝ ਲੈਣਗੇ, ਤੇ ਜਿਨ੍ਹਾਂ ਨੇ ਬੁੱਝਿਆ ਉਹ ਅੱਗੇ ਦੱਸਦੇ ਨੇ, ਉਹਨਾਂ ਦੀ ਡਿਊਟੀ ਹੈ, ਉਹ ਨੌਕਰ ਨੇ।
ਹੂੰ। ਹਾਂਜੀ। ਹੂੰ।
ਇਸ ਕਰਕੇ ਜੀ ਤੁਸੀਂ ਕੋਸ਼ਿਸ਼ ਕਰੋ, ਸਾਰਿਆਂ ਨੂੰ ਬੇਨਤੀ ਹੈ ਵੀ ਨਾਲ ਨਾਲ ਸਿਮਰਨ ਵੀ ਸ਼ੁਰੂ ਕਰਾਓ।
ਹੂੰ।
ਸਵਾਸ ਗਰਾਹ ਸਿਮਰਨ ਆਪਾਂ ਜਦੋਂ ਕਰਾਂਗੇ ਨਾ, ਤੇ ਮਹਾਰਾਜ ਦੀ ਕਿਰਪਾ ਨਾਲ ਸਾਰਿਆਂ ਦੇ ਮਨ ਵੀ ਸ਼ੁੱਧ ਹੋ ਜਾਣਗੇ, ਮਨ ਦੀ ਮੈਲ ਵੀ ਉਤਰ ਜੂਗੀ।
ਹੂੰ। ਹੂੰ।
ਪ੍ਰਭ ਕੇ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਰਿੱਧ ਮਾਹਿ ਸਮਾਏ।
ਹੂੰ।
ਵੇਖੋ ਅੰਮ੍ਰਿਤ ਆਏਗਾ ਅੰਦਰੋਂ, ਸ਼ਾਂਤ ਹੋ ਜਾਣਗੇ।
ਹੂੰ।
ਤ੍ਰਿਸ਼ਨ ਬੁਝੀ ਮੇਰਾ ਅੰਤਰ ਠੰਡਾ, ਗੁਰ ਪੂਰੇ ਟੁੱਟਾ ਗੰਢਾ।
ਹੂੰ। ਹੂੰ। ਹੂੰ।
ਠੀਕ ਹੈ, ਇਹ ਬੇਨਤੀ ਹੈ ਜੀ।
ਹੂੰ। ਵੀ ਪਾਠ ਕਰਨ ਤੋਂ ਪਹਿਲਾਂ ਸਿਮਰਨ ਸਟਾਰਟਿੰਗ ਜ਼ਰੂਰੀ ਹੈ ਨਾ?
ਦੇਖੋ ਜੀ, ਜੋ ਗੁਰਬਾਣੀ ਨੇ ਸਾਡੇ ਜੀਵਨ ਦੀ ਰੂਪਰੇਖਾ ਬਣਾਈ ਹੈ ਨਾ, ਮਹਾਰਾਜ ਕਹਿੰਦੇ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ,
ਹਾਂਜੀ। ਹੂੰ।
ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ।
ਹੂੰ।
ਠੀਕ ਹੈ, ਉੱਠਦਿਆਂ ਸਾਰ ਹੀ ਅਸੀਂ ਨਾਦ ਨੂੰ ਸੁਣਨਾ ਹੁੰਦਾ ਜੀ, ਜਾਂ ਸੱਚ ਨੂੰ ਦੇਖਣਾ ਹੁੰਦਾ।
ਹੂੰ।
ਜੇ ਇਹ ਅਵਸਥਾ ਨਹੀਂ ਤੇ ਅਸੀਂ ਗੁਰਮੰਤਰ ਜਪਣਾ ਹੁੰਦਾ।
ਹੂੰ।
ਫਿਰ ਅੱਗੇ ਜਾ ਕੇ ਉਹਨਾਂ ਨੇ ਕਿਹਾ ਵੀ ਚੜ੍ਹੇ ਦਿਵਸ ਗੁਰਬਾਣੀ ਗਾਵੇ। ਠੀਕ ਹੈ, ਉਦੋਂ ਆਪਾਂ ਗੁਰਬਾਣੀ ਪੜ੍ਹਨੀ ਹੁੰਦੀ ਜਾਂ ਗਾਉਣੀ ਹੁੰਦੀ ਹੈ।
ਹੂੰ।
ਫਿਰ ਗੁਰਬਾਣੀ ਸਾਨੂੰ ਸਮਝ ਆਊਗੀ ਜੇ ਆਪਾਂ ਪਹਿਲਾਂ ਸਿਮਰਨ ਕਰਾਂਗੇ ਜਾਂ ਸੰਗਤ ਕਰਾਂਗੇ।
ਹੂੰ।
ਫਿਰ ਗੁਰਬਾਣੀ ਪੜ੍ਹਦਿਆਂ ਕਦੇ ਵੀ ਮਨ ਜਿਹੜਾ ਪਾਸੇ ਨਹੀਂ ਜਾਏਗਾ।
ਠੀਕ ਹੈ ਜੀ।
ਠੀਕ ਹੈ, ਇਸ ਕਰਕੇ ਮਹਾਰਾਜ ਕਹਿੰਦੇ ਲੋਕ ਜਾਣੇ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ।
ਹੂੰ।
ਇਹ ਤਾਂ ਬ੍ਰਹਮ ਦੀ ਵਿਚਾਰ ਹੈ। ਸਾਨੂੰ ਦੱਸ ਰਹੀ ਵੀ ਪੁੱਤ ਤੁਸੀਂ ਆਏ ਕਾਹਦੇ ਵਾਸਤੇ ਹੋ ਤੇ ਜਿਸ ਵਾਸਤੇ ਆਏ ਹੋ ਕਿਵੇਂ ਕਰਨਾ।
ਠੀਕ ਹੈ।
ਆਏ ਆਪਾਂ ਪਰਮਾਤਮਾ ਨੂੰ ਮਿਲਣ ਜੀ, ਤੇ ਉਹਨੂੰ ਮਿਲਣਾ ਕਿਵੇਂ?
ਹੂੰ।
ਸਤ ਸੰਗਤ ਕਰਕੇ।
ਹੂੰ।
ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੇ ਸਤ ਸੰਗਤ ਦਾ ਦੱਸਦਾ ਵੀ ਨਾ, ਸਤ ਸੰਗਤ ਹੁੰਦੀ ਉਹ ਹੈ ਜਿੱਥੇ ਨਾਮ ਦੀ ਵਡਿਆਈ ਹੋਵੇ।
ਹੂੰ।
ਸਤ ਸੰਗਤ ਕੈਸੀ ਜਾਣੀਏ ਜਿੱਥੇ ਏਕੋ ਨਾਮ ਵਖਾਣੀਏ।
ਹੂੰ।
ਤੇ ਨਾਮ ਦਾ ਫਿਰ ਦੱਸਦਾ ਵੀ ਨਾਮ ਪਰਮਾਤਮਾ ਦੇ ਮੁਖ ਚੋਂ ਪ੍ਰਗਟ ਹੋ ਰਹੀ ਆਵਾਜ਼ ਆ, ਉਹਨੂੰ ਸਹਿਜ ਧੁਨ ਵੀ ਕਹਿੰਦੇ ਆ।
ਹਾਂਜੀ।
ਤੇਰਾ ਮੁਖ ਸੁਹਾਵਾ ਜੀਉ ਸਹਿਜ ਧੁਨ ਬਾਣੀ। ਇਹਨੇ ਬੜਾ ਸੌਖਾ ਦੱਸਿਆ। ਗੁਰੂ ਨਾਨਕ ਦੇ ਘਰ ਦਾ ਰਾਹ ਨਾ ਜੀ ਇੰਨਾ ਸੌਖਾ ਹੈ, ਉਹ ਗੱਲ ਵੱਖਰੀ ਵੀ ਅਸੀਂ ਆਪਦੀ ਮੱਤ ਨਹੀਂ ਛੱਡਦੇ।
ਹੂੰ। ਹੂੰ।
ਜਿਹਨੂੰ ਮਹਾਰਾਜ ਕਹਿੰਦੇ ਆ ਮਨ ਕੀ ਮੱਤ ਤਿਆਗੋ ਹਰ ਜਨ ਇਹ ਬਾਤ ਕਠੈਣੀ।
ਕਠਨ ਹੈ, ਕਹਿੰਦੇ ਅਸੀਂ ਛੱਡਦੇ ਨਹੀਂ। ਤੇ ਜਿਵੇਂ ਜਿਵੇਂ ਅਸੀਂ ਹੁਕਮ ਚਾਹਾਂਗੇ ਤੇ ਮਹਾਰਾਜ ਦੀ ਕਿਰਪਾ।
ਹੂੰ
ਨਾਨਕ ਸਤਿਗੁਰ ਭੇਟੀਏ ਪੂਰੀ ਹੋਵੇ ਜੁਗਤ, ਹਸੰਦਿਆਂ ਖੜੰਦਿਆਂ ਪੈਨੰਦਿਆਂ ਖਵੰਦਿਆਂ ਵਿੱਚੇ ਹੋਵੇ ਮੁਕਤ।
ਹੂੰ
ਮਹਾਰਾਜ ਕਹਿੰਦੇ ਇਸ ਤਰ੍ਹਾਂ ਤੁਸੀਂ ਮਿਲ ਸਕਦੇ ਹੋ, ਪਰਿਵਾਰ 'ਚ ਰਹਿੰਦੇ ਹੀ ਆਪਦੇ ਮਾਤਾ ਪਿਤਾ ਨੂੰ।
ਹੂੰ
ਜਤੀ ਸਦਾਵੇ ਜੁਗਤ ਨਾ ਜਾਣੇ ਛੱਡ ਬਹਿ ਘਰ ਬਾਰ। ਗੱਲ ਤਾਂ ਜੁਗਤੀ ਦੀ ਹੈ, ਵਿਧੀ ਦੀ ਹੈ। ਜਿਵੇਂ ਆਪਾਂ ਅੱਗੇ ਵੀ ਉਦਾਹਰਨ ਦਿੰਦੇ ਹੁੰਦੇ ਹਾਂ, ਮੰਨ ਲਓ ਕੋਈ ਜਾ ਰਹੇ ਨੇ ਚਾਰ ਜੀ, ਕਾਰ ਉਹਨਾਂ ਦੀ ਪੈਂਚਰ ਹੋ ਗਈ ਤੇ ਉਹਨਾਂ ਨੂੰ ਪਤਾ ਨਹੀਂ ਜੈਕ ਕਿਵੇਂ ਲਾਈਦਾ, ਤੇ ਉਹ ਕਾਰ ਚੱਕਣ ਲਾ ਲਏ ਉਹਨੇ ਦੂਜੇ ਜੀ ਤੇ ਕਹਿੰਦਾ ਮੈਂ ਟਾਇਰ ਖੋਲ੍ਹਦਾ, ਤੇ ਔਖੇ ਹੋਈ ਜਾਂਦੇ ਵਿਚਾਰੇ।
ਹੂੰ ਹਾਂਜੀ। ਹੂੰ
ਤੇ ਕੋਈ ਮਗਰੋਂ ਸਿਆਣਾ ਆਦਮੀ ਆਇਆ, ਉਹਨੇ ਕਿਹਾ ਭਾਈ ਜੈਕ ਲਾ ਲਓ, ਜੇ ਹੈ ਨਹੀਂ ਤਾਂ ਮੈਂ ਦੇ ਦਿੰਦਾ, ਮੇਰੀ ਕਾਰ ਚੋਂ ਕੱਢ ਲਓ।
ਹੂੰ ਹੂੰ
ਤੇ ਉਹ ਬੜਾ, ਉਹ ਕਹਿੰਦੇ ਯਾਰ ਆਹ ਤਾਂ ਪਤਾ ਹੀ ਨਹੀਂ ਸੀ, ਕੰਮ ਹੀ ਬੜਾ ਸੌਖਾ ਸੀ।
ਕੰਮ ਸੌਖਾ ਸੀ।
ਇਸੇ ਤਰ੍ਹਾਂ ਹੁਣ ਗੁਰੂ ਨਾਨਕ ਦੇਵ ਜੀ ਦੀ ਥਿਊਰੀ ਕਿੰਨੀ ਸੌਖੀ ਹੈ, ਸੁਣੋ ਇਹ ਗੱਲ ਧਿਆਨ ਨਾਲ। ਐਵੇਂ ਹੀ ਸਾਰੇ ਜ਼ੋਰ ਲਾਈ ਜਾਂਦੇ ਆ ਵੀ ਮੈਂ ਧਿਆਨ ਲਵਾਉਣਾ ਜੀ, ਉਹ ਕਹਿੰਦਾ ਮੈਂ ਆਹ ਕਰਦਾ ਜੀ, ਉਹ ਕਹਿੰਦਾ ਮੈਂ ਉਹ ਕਰਦਾ।
ਹੂੰ ਹੂੰ
ਸਭ ਕੋ ਆਪੇ ਪੂਰਾ ਹੋਵੇ, ਘੱਟ ਨਾ ਕੋਈ ਆਖੇ।
ਹੂੰ ਕਈ ਧਿਆਨ ਦੀ ਵੀ ਗੱਲ ਕਰਦੇ ਆ।
ਹਾਂਜੀ, ਉਹੀ ਨਾ, ਤੁਸੀਂ ਦੇਖੋ ਗੁਰਬਾਣੀ ਕਹਿੰਦੀ ਹੈ ਵੀ ਤੁਸੀਂ ਪਹਿਲਾਂ ਖੇਲ ਸਮਝ ਲਓ ਵੀ ਆਹ ਦੇਸ਼ ਹੀ ਨਹੀਂ ਸਾਡਾ।
ਹੂੰ ਹੂੰ
ਦੇਖੋ ਵਾਹਿਗੁਰੂ ਜੀ, ਗਿਆਨ ਅੰਜਨ ਗੁਰ ਦੀਆ ਗਿਆਨ ਅੰਧੇਰ ਵਿਨਾਸ਼। ਵੀ ਆਹ ਸਰੀਰ ਹੀ ਨਹੀਂ ਆਪਣਾ, ਇਹ ਚਮੜਾ ਹੈ, ਗੰਦਗੀ ਹੈ, ਖੂਨ ਹੈ, ਹੱਡੀਆਂ ਚੰਮ ਚ ਲਪੇਟੀਆਂ। ਮਹਾਰਾਜ ਕਹਿੰਦੇ ਬਿਸ਼ਟਾ ਅਸਤ ਰਕਤ ਪਰੇਟੇ ਚਾਮ ਤਿਸ ਉੱਪਰ ਲੈ ਰਾਖਿਓ ਗੁਮਾਨ।
ਹੂੰ
ਹੁਣ ਅਸੀਂ ਪੁੱਛਦੇ ਵੀ ਗੁਰੂ ਸਾਹਿਬ ਇਹ ਨਹੀਂ ਸਾਡਾ ਤੇ ਫਿਰ ਹੋਰ ਕੀ ਹੈ ਸਾਡਾ? ਕਹਿੰਦੇ ਤੁਹਾਡਾ ਨਾਮ ਹੈ।
ਹੂੰ
ਕਹਿੰਦੇ ਆਪਨ ਨਹੀਂ ਤਨ ਕਾਂ ਕੋ ਗਰਭਾ, ਰਾਜ ਮਿਲਖ ਆਪਨ ਨਹੀਂ ਦਰਬਾ, ਆਪਨ ਨੇ ਕਾਂ ਕੋ ਲਪਟਾਇਓ।
ਹੂੰ
ਕਹਿੰਦੇ ਆਪਨ ਨਾਮ ਸਤਿਗੁਰ ਤੇ ਪਾਇਓ। ਕਹਿੰਦੇ ਪੁੱਤ ਨਾਮ ਤੁਹਾਡਾ ਘਰ ਆ, ਠੀਕ ਹੈ ਜੀ, ਉਹਦੇ 'ਚ ਉਹ ਤੁਹਾਡਾ ਨਿਵਾਸ ਹੈ। ਮੈਂ ਦੀਜੇ ਨਾਮ ਨਿਵਾਸ ਜੇ ਤੁਧ ਭਾਵਸੀ। ਠੀਕ ਹੈ ਜੀ। ਹੁਣ ਆਪਾਂ ਨੂੰ ਪਤਾ ਲੱਗ ਗਿਆ ਸਾਡਾ ਨਹੀਂ ਤੇ ਫਿਰ ਅਸੀਂ ਨਾਮ ਵਿੱਚ ਹੀ ਸਮਾਉਣਾ, ਤੇ ਫਿਰ ਵਿਚਾਰ ਕਿੱਥੋਂ ਆਊਗਾ ਜੀ?
ਹਾਂਜੀ।
ਸਮਝ ਗਏ ਨਾ ਜੀ?
ਹੂੰ
ਜਦੋਂ ਆਪਾਂ ਨੂੰ ਗੁਰਬਾਣੀ ਨੇ ਸਮਝਾ ਹੀ ਦਿੱਤਾ ਵੀ ਆਹ ਸਾਡਾ ਨਹੀਂ, ਮਨ ਨੂੰ ਜਗਾ ਲਓ, ਗੁਰਮੁਖ ਸਿਮਰਨ ਕਰਾ ਕੇ ਜਗਾ ਦਿੰਦੇ ਆ, ਆਪੇ ਹੀ ਧਿਆਨ ਹੋ ਗਿਆ ਜੀ ਹਰ ਵੇਲੇ।
ਹੂੰ
ਤੇ ਉਹ ਨਾਮ ਕਿੱਥੇ ਆ? ਨਾਮ ਸਾਹਮਣੇ ਸੁੰਨ 'ਚ, ਤੇ ਸਤਿਗੁਰ ਕਿੱਥੇ ਆ? ਸੱਚ ਉਹ ਸਾਹਮਣੇ। ਤੇ ਆਪੇ ਧਿਆਨ ਲੱਗ ਗਿਆ ਕਿ ਨਹੀਂ ਦੱਸੋ? ਐ ਟੇਢੇ ਟੂਡਾ ਕਰਨ ਦੀ ਕੀ ਲੋੜ ਹੈ ਜੀ?
ਕੀ ਲੋੜ ਆ?
ਦੇਖੋ ਜੀ, ਜੇ ਐ ਪਰਮਾਤਮਾ ਨੂੰ ਮਿਲਿਆ ਜਾਵੇ ਤਾਂ ਫਿਰ ਮਹਾਰਾਜ ਕਹਿੰਦੇ ਫਿਰ ਤਾਂ ਜ਼ੋਰ ਨਾਲ ਹੀ ਮਿਲ ਰਹੇ ਹੋ ਤੁਸੀਂ, ਫਿਰ ਤਾਂ ਜ਼ੋਰ ਹੀ ਲਾ ਰਹੇ ਹੋ ਨਾ।
ਹੂੰ ਹੂੰ ਹੂੰ
ਕਹਿਣ ਤੋਂ ਭਾਵ ਇਹ ਤਾਂ ਗੁਰੂ ਤੇ ਸਤਿਗੁਰ ਨੇ ਗਿਆਨ ਹੀ ਇਹੋ ਜਿਹਾ ਦੇਣਾ ਹੈ ਵੀ ਸਾਡੀ ਲਿਵ ਜੋੜ ਦੇਣੀ ਉਹਦੇ ਨਾਲ।
ਹੂੰ
ਗਿਆਨ ਹੈ ਨਾ, ਖੇਲ ਹੈ ਵੀ ਪਤਾ ਵੀ ਆਹ ਸਰੀਰ ਨਹੀਂ ਸਾਡਾ, ਇੱਥੋਂ ਅਸੀਂ ਚਲੇ ਜਾਣਾ। ਜਿੱਦਣ ਆਪਾਂ ਮੰਨ ਲਿਆ ਵੀ ਇੱਥੋਂ ਆਪਾਂ ਚਲੇ ਜਾਣਾ, ਖੇਲ ਸਮਝ ਲਿਆ ਵੀ ਆਹ ਸਾਡਾ ਸਾਹਮਣੇ ਘਰ ਆ ਤੇ ਇਹਦੇ ਤੇ ਧਿਆਨ ਆਪੇ ਜੁੜ ਜਾਣਾ ਜੀ।
ਹੂੰ ਹੂੰ
ਇੱਥੇ ਤੁਸੀਂ ਧਿਆਨ ਰੱਖੋ, ਕਦੇ ਵੇਖੋ ਬੜਾ ਸੌਖਾ ਦੱਸਿਆ ਜੀ, ਇਹਨੂੰ ਦੇਖੋ, ਇਹ ਨਿਰਗੁਣ ਦਾ ਖਜ਼ਾਨਾ ਹੈ।
ਹੂੰ
ਆਰਾਮ ਨਾਲ ਦੇਖੋ, ਦੂਰ ਤਾਈਂ ਦੇਖੋ, ਜਿੱਥੋਂ ਤਾਈਂ ਮਰਜ਼ੀ ਦੇਖੀ ਜਾਓ। ਇੱਥੋਂ ਆਪੇ ਤੁਹਾਨੂੰ ਅੰਮ੍ਰਿਤ ਆਉਣ ਲੱਗ ਪੈਣਾ, ਆਪੇ ਸੱਚ ਦਿਸਣ ਲੱਗ ਪੈਣਾ, ਕੋਈ ਦਿੱਕਤ ਨਹੀਂ ਹੈ ਕਿਸੇ ਤਰ੍ਹਾਂ ਦੀ।
ਠੀਕ ਹੈ ਜੀ।
ਪਰ ਧਿਆਨ ਉਦੋਂ ਲੱਗਦਾ ਜਦੋਂ ਵਿਚਾਰ ਰੁਕੇ ਹੋਣ।
ਹੂੰ
ਸਮਝ ਗਏ ਜੀ? ਜੇ ਹਜੇ ਖੇਲ ਨਹੀਂ ਸਮਝਿਆ, ਵਿਚਾਰ ਚੱਲਦੇ ਅੰਦਰ ਤੇ ਕਮਲੇ ਹੋ ਜਾਂਦੇ ਆ ਜੀਵ।
ਹੂੰ
ਸਮਝ ਗਏ ਜੀ? ਲੋਡ ਪੈ ਜਾਂਦਾ ਦਿਮਾਗ ਤੇ, ਠੀਕ ਹੈ, ਕਿਉਂਕਿ ਅਸੀਂ ਜੇ ਜ਼ਿਆਦਾ ਨੇੜੇ ਦੇਖਾਂਗੇ ਤਾਂ ਸਰੀਰ ਲੋਡ ਮੰਨੂਗਾ, ਸਮਝ ਗਏ ਨਾ? ਤਾਂ ਕਰਕੇ ਮਹਾਰਾਜ ਕਹਿੰਦੇ ਵੀ ਵਾਰੀ-ਵਾਰੀ ਉੱਥੇ ਗੱਲ ਆ ਰਹੀ ਵੀ ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਿਨਾਸ਼, ਅਗਿਆਨਤਾ ਬਿਨਸ ਗਈ ਨਾ, ਵੀ ਇੱਥੇ ਇਕੱਠਾ ਕਰਨ ਤੇ ਲੱਗੇ ਸੀ ਧੰਨ, ਮੈਂ ਸ਼ਾਇਦ ਪੰਡ ਬੰਨ੍ਹ ਕੇ ਲੈ ਜਾਊਂਗਾ ਨਾਲ, ਠੀਕ ਹੈ। ਤੇ ਹੁਣ ਪਤਾ ਲੱਗ ਗਿਆ ਵੀ ਨਾਲ ਤਾਂ ਕੁਛ ਜਾਣਾ ਹੀ ਨਹੀਂ ਯਾਰ। ਸਾਥ ਨਾ ਚਾਲੇ ਬਿਨ ਭਜਨ ਵਿਖਿਆ ਸਗਲੀ ਛਾਰ, ਹਰ ਹਰ ਨਾਮ ਕਮਾਵਣਾ ਨਾਨਕ ਇਹ ਧਨ ਸਾਰ। ਤੇ ਫਿਰ ਆਪਾਂ ਮੈਨੂੰ ਹੁਣ ਗੁਰਮੁਖ ਇੱਕ ਇੰਗਲੈਂਡ ਤੋਂ ਆਉਂਦੇ ਇੱਥੇ ਜੀ, ਉਹ ਕਹਿੰਦੇ ਜੀ ਅਸੀਂ ਤੁਹਾਨੂੰ ਇੰਗਲੈਂਡ ਲੈ ਕੇ ਜਾਣਾ।
ਅੱਛਾ ਜੀ।
ਮੈਂ ਕਿਹਾ ਜੀ ਮੇਰਾ ਮਨ ਨਹੀਂ ਕਰਦਾ। ਉਹਨਾਂ ਨੇ ਪੇਪਰ ਵੀ ਧੱਕੇ ਨਾਲ ਭੇਜਤੇ, ਠੀਕ ਹੈ ਜੀ। ਮੈਂ ਕਿਹਾ ਜੀ ਮੇਰਾ ਦਿਲ ਨਹੀਂ। ਕਹਿੰਦੇ ਬਾਬਾ ਜੀ ਇੱਕ ਵਾਰੀ ਤੁਸੀਂ ਆ ਜਾਓ, ਤੁਹਾਨੂੰ ਪੌਂਡਾਂ ਦੇ ਅਸੀਂ ਪੰਡ ਬੰਨ੍ਹ ਦਿਆਂਗੇ ਤੇ ਤੁਸੀਂ ਜਿੰਨੇ ਮਰਜ਼ੀ ਗੁਰਦੁਆਰੇ ਬਣਾਈ ਜਾਇਓ। ਮੈਂ ਕਿਹਾ ਭਰਾਵਾ ਫਿਰ ਮੈਂ ਥਾਣੇਦਾਰ ਹੀ ਚੰਗਾ ਸੀ।
ਹਾਂ।
ਲਈ ਮੈਂ ਗੁਰਦੁਆਰੇ ਮੈਂ ਥੋੜ੍ਹਾ, ਸਾਡੇ ਤਾਂ ਮੋਟਰ ਵਾਲੀ ਕੋਠੀ ਜਿਹੜੀ ਸਾਹਮਣੇ ਤੁਸੀਂ ਦੇਖੀ ਹੈ ਜੀ, ਸਾਡੇ ਪਿਤਾ ਪਾ ਗਏ 2001 ਤੋਂ ਪਹਿਲਾਂ, ਸਾਡੇ ਤਾਂ ਉਹ ਨਹੀਂ ਦੁਬਾਰੇ ਪਈ। ਇਹ ਜੇ ਉਹਨੇ ਗੁਰੂ ਘਰ ਉੱਥੇ ਫਰੀਦਕੋਟ ਬਣਾਇਆ, ਇੱਥੇ ਬਣਾਇਆ, ਤਾਂ ਉਹਨੇ ਆਪ ਬਣਾਇਆ ਜੀ, ਸਾਡੇ ਵੱਸ ਦਾ ਰੋਗ ਨਹੀਂ ਗਾ ਵੀ ਆਪਾਂ ਕੀ ਕਰ ਸਕਦੇ ਹਾਂ ਜੇ ਆਪਾਂ ਨੂੰ ਸਾਹ ਨਾ ਦੇਵੇ ਤੇ ਆਪਾਂ ਗਏ। ਇਸ ਕਰਕੇ ਮਹਾਰਾਜ ਕਹਿੰਦੇ ਆ ਵੀ ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਇਨ ਕੋਏ, ਨਾਨਕ ਤਿਸ ਬਲਿਹਾਰਨੇ ਜਲ ਥਲ ਮਈਅਲ ਸੋਏ। ਇਸ ਕਰਕੇ ਪਰਮਾਤਮਾ ਨੂੰ ਮਿਲਣ ਦਾ ਸਭ ਤੋਂ ਸੌਖਾ ਤਰੀਕਾ ਹੱਥ ਖੜੇ ਕਰ ਦੋ ਬਸ, ਇਹ ਮਹਾਰਾਜ ਸਾਡੇ ਨਹੀਂ ਬਸ, ਤੂੰ ਆਪ ਹੀ ਵਿਛੋੜਿਆ ਤੇ ਆਪ ਹੀ ਮਿਲਾ ਸਕਦਾ, ਠੀਕ ਹੈ। ਇਸ ਕਰਕੇ ਸੌਖਾ ਹੋ ਜਾਂਦਾ ਕੰਮ ਜੀ, ਮਹਾਰਾਜ ਦੀ ਕਿਰਪਾ। ਪਤਾ ਹੀ ਲੱਗ ਗਿਆ ਇੱਥੇ ਰਹਿਣਾ ਹੀ ਨਹੀਂ ਅਸੀਂ, ਸਾਡਾ ਹੈ ਹੀ ਨਹੀਂ ਕੁਛ, ਤੇ ਫਿਰ ਇੱਥੋਂ ਬਾਰੇ ਆਪਾਂ ਕਿਉਂ ਸੋਚੀਏ ਜੀ, ਇੱਥੋਂ ਬਾਰੇ ਕਿਉਂ ਲੜੀਏ ਜੀ, ਠੀਕ ਹੈ ਨਾ। ਤੇ ਸੋ ਇਹੀ ਕਹਾਣੀ ਹੈ ਜੀ ਗੁਰੂ ਨਾਨਕ ਦੇ ਘਰ ਦੀ। ਤਾਂ ਆਪਾਂ ਤਾਂ ਉਹਨਾਂ ਦੇ ਚਰਨ ਚੱਟੀ ਵੀ ਜਾਈਏ ਨਾ ਜੀ ਇਹੋ ਜਿਹੇ ਸਤਿਗੁਰ ਦੇ, ਤੇ ਤਾਂ ਵੀ ਨਹੀਂ ਦੇਣਾ ਦੇ ਸਕਦੇ ਕਿਸੇ ਹਾਲਤ 'ਚ ਵੀ। ਤਾਂ ਹੀ ਕਹਿੰਦੇ ਆ ਮਿੱਟੀ ਧੁੰਦ ਜਗ ਚਾਨਣ ਹੋਆ। ਵਾਕਿਆ ਹੀ ਗੱਲ ਸਹੀ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ, ਤੇ ਚਾਨਣ ਹੀ ਚਾਨਣ ਕਰਤਾ ਜੀ। ਸੋ ਇਸ ਕਰਕੇ ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਤੁਸੀਂ ਵੀ ਸਾਰੇ ਗੁਰਮੁਖਾਂ ਦਾ ਸੰਯੋਗ ਕਰਕੇ ਜਿਹੜੇ ਵੀ ਗੁਰਮੁਖ ਸੱਚ ਦਾ ਪ੍ਰਚਾਰ ਕਰ ਰਹੇ ਨੇ ਉਹਨਾਂ ਦੀ ਆਵਾਜ਼ ਨੂੰ ਪਹੁੰਚਾਓ ਜੀ ਅੱਗੇ। ਬਹੁਤ ਵਧੀਆ ਤੁਸੀਂ ਐਫਰਟਸ ਕਰ ਰਹੇ ਹੋ, ਮਾਲਕ ਨੇ ਤੁਹਾਨੂੰ ਵੀ ਇਹਦਾ ਇਵਜ਼ ਦੇਣਾ ਜੀ, ਠੀਕ ਹੈ ਨਾ ਜੀ। ਤੁਸੀਂ ਹੌਲੀ ਹੌਲੀ ਉਹਨੇ ਤੁਹਾਨੂੰ ਵੀ ਆਪਦੇ ਨਾਲ ਜੋੜ ਲੈਣਾ। ਇਸ ਕਰਕੇ ਜੋ ਗੁਰਬਾਣੀ ਗੁਰੂ ਦੀ ਪ੍ਰੈਕਟੀਕਲ ਹੈ ਜੋ ਉਹ ਭੇਤ ਲੱਗੇ ਅੱਗੇ ਜੀਵਾਂ ਨੂੰ, ਤੇ ਫਿਰ ਬਾਬੇ ਬੂਬੇ ਸਭ ਭੱਜ ਜਾਣੇ ਜੀ, ਠੀਕ ਹੈ ਨਾ। ਉਹ ਤਾਂ ਕਾਲ ਦੇ ਹੀ ਨੇ ਨਾ, ਉਹਨਾਂ ਨੂੰ ਤਾਂ ਉਲਝਣਾ 'ਚ ਹੀ ਪਾਉਣਾ ਹੈ। ਤੇ ਜਦੋਂ ਪਤਾ ਲੱਗ ਗਿਆ ਵੀ ਅਸੀਂ ਇੱਕੋ ਪਿਓ ਦੇ ਸਾਰੇ ਬੱਚੇ ਹਾਂ ਤੇ ਸਾਰਾ ਸੰਸਾਰ ਤਾਂ ਇੱਕੋ ਹੀ ਹੋ ਗਿਆ ਨਾ, ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ, ਠੀਕ ਹੈ ਜੀ। ਤੇ ਜਦੋਂ ਜਿਵੇਂ ਜਿਵੇਂ ਨਾਮ ਨਾਲ ਆਪਾਂ ਜੁੜੀ ਜਾਣੇ ਤੇ ਆਪਣਾ ਕਮਿਊਨੀਕੇਸ਼ਨ ਹੋਈ ਜਾਣਾ, ਟਾਵਰ ਇੱਕੋ ਹੁੰਦਾ ਜਾਣਾ ਸਾਰਿਆਂ ਦਾ, ਤੇ ਨਾਮ ਸਮਾ ਕੇ ਜੋਤ ਪ੍ਰਗਟ ਹੋ ਗਈ ਤੇ ਸਾਰੇ ਬਣ ਜਾਣਗੇ ਖਾਲਸੇ। ਤੇ ਮਹਾਰਾਜ ਕਹਿੰਦੇ ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂ ਨਿਵਾਸ। ਤੇ ਮਹਾਰਾਜ ਦੀ ਕਿਰਪਾ ਪਿਆਰ ਦਾ ਖੇਲ ਸ਼ੁਰੂ ਹੋ ਜੂ। ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਫਿਰ ਭਾਈ ਕਨ੍ਹਈਆ ਜੀ ਵਾਂਗੂ ਉਸ ਦਸਵੇਂ ਪਾਤਸ਼ਾਹ ਦੇ ਬੱਚੇ ਸਭ ਨੂੰ ਜਲ ਛਕਾਉਣਗੇ, ਕੋਈ ਦੁਸ਼ਮਣ ਦਿਸਣਾ ਹੀ ਨਹੀਂ ਜੀ।
ਠੀਕ ਹੈ ਨਾ? ਇਹ ਕਹਾਣੀ ਹੈ ਗੁਰੂ ਨਾਨਕ ਦੇ ਘਰ ਦੀ ਜੀ।
ਠੀਕ ਹੈ ਜੀ।
ਪਿਆਰ।
ਤੇ ਇੱਕ ਭਾਈ ਸਾਹਿਬ ਆਪਾਂ ਦੇਖਿਆ ਨਾ ਦਿਨ ਮਿੱਥੇ ਜਾਂਦੇ ਆ ਵੀ ਐਤਵਾਰ ਨੂੰ ਆ ਜਿਵੇਂ ਚੁਪਹਿਰਾ ਸਾਹਿਬ ਆ, ਇਸ ਦਿਨ ਆਹ ਪਾਠ ਕਰਨਾ ਗਾ, ਆਹ ਟਾਈਮ 'ਤੇ, ਇਹਦੇ ਬਾਰੇ ਵੀ ਸਮਝਾਓ ਵੀ ਇਹ ਲੋਕਾਂ ਦੇ ਵਿੱਚ ਭਰਮ ਕਿਉਂ ਪਾਇਆ ਗਿਆ ਹੈਗਾ।
ਨਹੀਂ ਦੇਖੋ ਜੀ, ਇਹ ਤਾਂ ਸਮੇਂ ਦੀ ਇੱਕ ਆਪਾਂ
ਵੀ ਆਹ ਪਾਠ ਤੁਸੀਂ 10 ਵਾਰੀ ਕਰਨਾ, ਆਹ 40 ਵਾਰ ਕਰਨਾ। ਕਾਫੀ ਅਸੀਂ ਵੀਡੀਓ ਦੇਖਦੇ ਹਾਂ, ਤੁਸੀਂ ਵੀ ਦੇਖਦੇ ਹੋਵੋਗੇ, YouTube 'ਤੇ ਆਉਂਦੀਆਂ ਨੇ।
ਅੱਛਾ ਜੀ।
ਹੂੰ।
ਨਹੀਂ ਦੇਖੋ ਜੀ, ਇਹ ਤਾਂ ਤ੍ਰੈ ਗੁਣਾਂ ਦੀਆਂ ਗੱਲਾਂ ਜੀ ਸਾਰੀਆਂ।
ਹੂੰ।
ਉਹ ਤਾਂ ਉਹੀ ਗੱਲ ਹੋ ਗਈ ਨਾ ਜੀ, ਭਰਮ ਵਾਲੀ ਗੱਲ ਜੀ। ਜੇ ਮਨ ਸੋਤੇ ਨਹੀਂ ਤਾਂ ਫਿਰ ਇਹ ਕੰਮ ਕਰਨਗੇ।
ਹੂੰ।
ਜਿਵੇਂ ਤੁਹਾਨੂੰ ਮੈਂ ਦੱਸਦਾ ਜੀ, ਮੈਂ ਜਦੋਂ ਪਹਿਲਾਂ ਪਹਿਲਾਂ ਇਸ ਪਾਸੇ ਚੱਲਿਆ, ਨਿਤਨੇਮ ਤਾਂ ਸ਼ੁਰੂ ਤੋਂ ਕਰਦੇ ਸੀ, ਮਾਤਾ ਪਿਤਾ ਨੇ ਇਸ ਪਾਸੇ ਲਾਇਆ ਸੀ।
ਹੂੰ। ਹਾਂਜੀ।
ਲੇਕਿਨ ਮੈਂ ਕਿਸੇ ਗੁਟਕਾ ਸਾਹਿਬ 'ਚ ਪੜ੍ਹ ਲਿਆ ਵੀ ਜੇਕਰ ਤੁਸੀਂ ਪਹਿਲੀ ਪੌੜੀ ਦਾ ਪਾਠ 40 ਦਿਨਾਂ 'ਚ ਇੰਨੇ ਵਾਰੀ ਕਰਦੇ ਹੋ ਤਾਂ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਹੋ ਜਾਣਗੇ।
ਹੂੰ, ਥੱਲੇ ਲਿਖਿਆ ਹੁੰਦਾ ਨਾ।
ਹਾਂਜੀ।
ਹਾਂਜੀ।
ਚਲੋ ਜੀ, ਆਪਾਂ ਸ਼ੁਰੂ ਕਰ ਲਿਆ। ਮੈਂ ਥੋੜ੍ਹਾ ਜਿਹਾ ਇਹੋ ਜਿਹੀ ਥਾਂ 'ਤੇ ਮੇਰੀ ਪੋਸਟਿੰਗ ਸੀ ਜਿੱਥੇ ਮੇਰੇ ਕੋਲੇ ਸਮਾਂ ਸੀਗਾ, ਅਤੇ ਉਹ ਤਾਂ ਜੀ ਮੈਂ 21 ਦਿਨਾਂ 'ਚ ਕਰ ਲਿਆ ਉਹ ਟਾਰਗੇਟ ਕਲੀਅਰ ਜਿਹੜਾ ਸੀਗਾ।
ਹੂੰ। ਹੂੰ, 40 ਦਿਨਾਂ ਦਾ ਕਿਹਾ ਸੀ।
ਹਾਂਜੀ, ਮਨ 'ਚ ਤੜਫ ਸੀ ਵੀ ਛੇਤੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨੇ, ਅਤੇ ਉਹ ਦਰਸ਼ਨ ਮੈਨੂੰ ਹੋਏ ਨਾ ਜੀ, ਮੈਂ ਉਦਾਸ ਹੋ ਗਿਆ।
ਹੂੰ। ਹੂੰ।
ਮੈਂ ਉਦਾਸ ਹੋ ਗਿਆ ਅਤੇ ਆਪਾਂ ਜਾ ਕੇ ਉੱਥੇ ਸਾਡੇ ਲਾਗੇ ਫਰੀਦਕੋਟ ਗੁਰਦੁਆਰਾ ਗੁਰੂ ਬਾਬਾ ਫਰੀਦ ਜੀ ਦਾ, ਉੱਥੇ ਜਾ ਕੇ ਆਪਾਂ ਮਹਾਰਾਜ ਨਾਲ ਲੜ ਪਏ ਵੀ ਮਹਾਰਾਜ ਆਹ ਕੀ ਹੋ ਗਿਆ, ਮੈਨੂੰ ਦਰਸ਼ਨ ਨਹੀਂ ਹੋ ਰਹੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ।
ਹੂੰ। ਹੂੰ।
ਫਿਰ ਮੈਂ ਕਿਹਾ ਵੀ ਤੁਸੀਂ ਜਿਹੜੇ ਸੰਤਾਂ ਸਾਧੂਆਂ ਦੀ ਸੁਖਮਨੀ ਸਾਹਿਬ 'ਚ ਗੱਲ ਕਰਦੇ, ਫਿਰ ਉਹ ਵੀ ਨਹੀਂ ਕੋਈ ਮਿਲਦਾ ਜਿਹੜਾ ਗਾਂਹ ਮਿਲਾਵੇ।
ਹੂੰ।
ਠੀਕ ਹੈ। ਮੈਂ ਕਿਹਾ ਵੀ ਆਪਾਂ ਅੱਜ ਤੋਂ ਬਾਅਦ ਨਹੀਂ ਤੇਰੇ ਦਰ 'ਤੇ ਆਉਂਦੇ। ਠੀਕ ਹੈ, ਸਜ਼ਾ ਮਿਲ ਜੂ, ਵੱਢੇ ਜਾਵਾਂਗੇ, ਕੱਟੇ ਜਾਵਾਂਗੇ, ਕੁਛ ਮਰਜ਼ੀ ਹੋ ਜੇ।
ਹੂੰ।
ਠੀਕ ਹੈ, ਜਿੰਨਾ ਚਿਰ ਉਹਦੇ ਘਰ ਦਾ ਤੂੰ ਕੋਈ ਸੰਤ ਨਹੀਂ ਮਿਲਾਉਂਦਾ। ਤਾਂ ਥੋੜ੍ਹੇ ਸਮੇਂ ਬਾਅਦ ਹੀ ਭਾਈ ਸਾਹਿਬ ਦਾ ਸੰਗ ਹੋ ਗਿਆ ਜੀ ਅਤੇ ਮਹਾਰਾਜ ਦੀ ਕਿਰਪਾ ਹੋ ਗਈ ਜੀ।
ਹੂੰ। ਇਹ ਵੀ ਕੋਈ ਖੇਡ ਸੀਗੀ।
ਹਾਂ, ਇਹ ਵੀ ਖੇਡ ਹੀ ਸੀ ਉਹਨਾਂ ਦੀ ਬਸ।
ਹੂੰ। ਪਰ ਇਹ ਚੀਜ਼ਾਂ ਅਸੀਂ ਦੇਖਦੇ ਲਿਖੀਆਂ ਹੁੰਦੀਆਂ ਨੇ ਕਾਫੀ, ਜਿੱਦਾਂ ਜਾਂ ਤਾਂ ਨਵੇਂ ਅੱਜ ਇੱਕ ਇੱਕ ਤਰ੍ਹਾਂ ਦਾ ਟ੍ਰੈਂਡ ਚੱਲ ਪਿਆ ਵੀ ਆਹ ਪਾਠ ਇੰਨੇ ਦਿਨ ਕਰੋ, ਇਹ ਇੰਨੇ ਦਿਨ ਕਰੋ, ਇਹਦੇ ਕਰਕੇ ਵੀ ਸੰਗਤ ਆ ਜਿਹੜੀ ਨਿਰਾਸ਼ ਹੋ ਜਾਂਦੀ ਹੈ ਬਾਅਦ ਦੇ ਵਿੱਚ।
ਹਾਂਜੀ ਹਾਂਜੀ, ਨਿਰਾਸ਼ ਹੁੰਦੇ ਕਹਿਣ ਦਾ ਮਤਲਬ ਇਹ ਨਹੀਂ ਨਾ ਜੀ, ਗੱਲ ਤਾਂ ਜਿਹੜੇ ਜੋ ਪਾਠ ਕਹਿੰਦਾ ਜੋ ਗੁਰਬਾਣੀ ਕਹਿੰਦੀ ਉਹਨੂੰ ਮੰਨਣ ਦੀ ਹੈ ਜੀ।
ਹੂੰ। ਮੰਨਣ ਦੀ ਆ।
ਸਮਝ ਗਏ ਨਾ? ਕਿਉਂਕਿ ਸਾਡੇ ਸਤਿਗੁਰ ਹਾਜ਼ਰ ਨਾਜ਼ਰ ਨੇ।
ਹੂੰ।
ਸਮਝ ਗਏ ਜੀ? ਇਸ ਕਰਕੇ ਜੇ ਹੁਣ ਅੱਜ ਮੰਨ ਲਓ, ਸਪੋਜ਼ ਕਰ ਲਓ ਵੀ ਅੱਜ ਦਸਵੇਂ ਪਾਤਸ਼ਾਹ ਇੱਥੇ ਬੈਠੇ ਨੇ, ਉਹਨਾਂ ਦੇ ਰੂਪ ਹੈ ਗੁਰਬਾਣੀ, ਤੇ ਉਹ ਸਾਨੂੰ ਕਹਿਣ ਚਲੋ ਵੀ ਗੁਰਮੁਖੋ ਸਿਮਰਨ ਕਰੋ, ਤੇ ਆਪਾਂ ਕਰਾਂਗੇ ਨਾ ਵਾਹਿਗੁਰੂ ਵਾਹਿਗੁਰੂ।
ਹੂੰ। ਹੂੰ।
ਆਪਾਂ ਇਹ ਥੋੜ੍ਹਾ ਕਹਾਂਗੇ ਚਲੋ ਵੀ ਗੁਰਮੁਖੋ ਸਿਮਰਨ ਕਰੋ, ਅਸੀਂ ਉਹਨਾਂ ਨੂੰ ਥੋੜ੍ਹਾ ਦੁਬਾਰਾ ਰਿਪੀਟ ਕਰਨਾ।
ਹੂੰ। ਨਹੀਂ ਨਹੀਂ।
ਇਸ ਕਰਕੇ ਅਸੀਂ ਗੁਰਬਾਣੀ ਗੁਰੂ ਦਾ ਹੁਕਮ ਮੰਨਣਾ ਜੀ, ਤੇ ਜਦੋਂ ਮੰਨਾਂਗੇ ਤੇ ਸੁੱਖ ਹੀ ਸੁੱਖ।
ਹੂੰ।
ਆਪਾਂ ਤਾਂ ਕੀ, ਤੁਸੀਂ ਸਾਰੇ ਸੰਸਾਰ ਨੂੰ ਸੁਖੀ ਕਰ ਦਿਓਗੇ।
ਹੂੰ।
ਐਸੀ ਸ਼ਕਤੀ ਹੈ ਗੁਰਬਾਣੀ ਗੁਰੂ ਦੇ ਕੋਲ, ਸਤਿਗੁਰ ਦੇ ਕੋਲ, ਉਸ ਮਾਲਕ ਦੇ ਕੋਲ।
ਹਾਂਜੀ।
ਠੀਕ ਹੈ ਨਾ ਜੀ? ਸਾਰੇ ਉਹਦੇ ਬੱਚੇ ਆ, ਸਾਰੇ ਉਹਨੂੰ ਮਿਲਣਾ ਚਾਹੁੰਦੇ ਆ।
ਹੂੰ।
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ। ਜਾਂਦੇ ਹੋਏ ਕੋਈ ਸੁਨੇਹਾ?
ਬਸ ਸੁਨੇਹਾ ਇਹੀ ਹੈ ਜੀ, ਮਾਨਸ ਜਾਮਾ ਵਾਰ-ਵਾਰ ਨਹੀਂ ਮਿਲਦਾ।
ਹੂੰ।
ਤੇ ਮਹਾਰਾਜ ਕਹਿੰਦੇ ਇਹ ਮਾਲਕ ਨੂੰ ਮਿਲਣ ਵਾਸਤੇ ਮਿਲਿਆ ਜੀ, ਉਹਦੇ ਵਾਸਤੇ ਆਪਾਂ ਸਤ ਸੰਗਤ ਕਰੀਏ।
ਹੂੰ।
ਸੋ ਜਿੰਨਾ ਕੁ ਉਸ ਮਾਲਕ ਨੇ ਕਿਰਪਾ ਕੀਤੀ ਆਪਾਂ ਨੂੰ ਭਾਈ ਸਾਹਿਬ ਦਾ ਸੰਗ ਬਖਸ਼ਿਸ਼ ਕੀਤਾ ਸੀ ਤੇ ਚਲੋ ਪ੍ਰੈਕਟੀਕਲ ਕਰਾਇਆ ਉਹਨਾਂ ਨੇ।
ਹੂੰ।
ਤੇ ਜਾਣ ਲੱਗਿਆ ਉਹਨਾਂ ਹੁਕਮ ਕਰਤਾ ਵੀ ਪੁੱਤ ਤੁਸੀਂ ਹੁਣ ਨੌਕਰੀ ਛੱਡ ਕੇ ਤੇ ਇਹ ਗੁਰੂ ਘਰ ਦਾ ਪ੍ਰਚਾਰ ਕਰੋ, ਘਰ ਘਰ ਸੰਦੇਸ਼ਾ ਪਹੁੰਚਾਓ ਵੀ ਗੁਰਬਾਣੀ ਗੁਰੂ ਸਾਨੂੰ ਆਹ ਸਮਝਾ ਰਹੇ ਨੇ।
ਹਾਂਜੀ। ਹੂੰ।
ਇਸ ਕਰਕੇ ਜੀ ਇੱਕ ਗੁਰੂ ਘਰ ਫਰੀਦਕੋਟ ਹੈ ਜੀ, ਗੁਰਦੁਆਰਾ ਗੁਰੂ ਤੇਗ ਬਹਾਦਰ ਸਿਮਰਨ ਦੁਆਰ, ਮੁਹੱਲਾ ਗੋਦੜੀ ਸਾਹਿਬ ਫਰੀਦਕੋਟ। ਉੱਥੇ ਹਰ ਮਹੀਨੇ 4 ਦਿਨ ਦਾ ਸਮਾਗਮ ਹੁੰਦਾ ਹੈ। ਸੈਕਿੰਡ ਸੈਚਰਡੇ ਨੂੰ ਵਿੱਚ ਲੈਂਦੇ ਜੀ। ਵੀਰਵਾਰ ਸ਼ਾਮ ਤੋਂ ਸ਼ੁਰੂ ਹੋ ਜਾਂਦਾ, ਸ਼ੁੱਕਰ ਤੇ ਸੈਕਿੰਡ ਸੈਚਰਡੇ ਤੇ ਸੰਡੇ ਨੂੰ ਸੁਬਾਹ ਸਮਾਪਤੀ।
ਠੀਕ।
ਤੇ ਹਰ ਹਫਤੇ ਵਾਲਾ ਪ੍ਰੋਗਰਾਮ ਉੱਥੇ ਸ਼ਨੀਵਾਰ ਰਾਤ ਨੂੰ ਹੁੰਦਾ, ਰਹਿਣ ਦਾ ਉੱਥੇ ਪ੍ਰਬੰਧ ਹੈ ਜੀ। ਆ ਜਿਹੜਾ ਦੂਸਰਾ ਗੁਰੂ ਘਰ ਹੈ ਜੀ ਫਿਰੋਜ਼ਪੁਰ ਦੇ ਨਾਲ ਪਿੰਡ ਮਾਛੀਵਾੜੇ ਹੈ ਜੀ, ਇਹਦਾ ਨਾਮ ਹੀ ਸੇਮ ਹੀ ਹੈ, ਗੁਰਦੁਆਰਾ ਗੁਰੂ ਤੇਗ ਬਹਾਦਰ ਸਿਮਰਨ ਦੁਆਰ।
ਹੂੰ।
ਇੱਥੇ ਹਰ ਐਤਵਾਰ ਨੂੰ ਹੁੰਦਾ ਜੀ। ਤੇ ਇੱਥੇ ਦੋ ਵੱਡੇ ਸਮਾਗਮ ਲੱਗਦੇ ਆ ਜੀ, 22 ਦਸੰਬਰ ਤੋਂ 31 ਦਸੰਬਰ ਜੀ ਤੇ 22 ਮਾਰਚ ਤੋਂ 31 ਮਾਰਚ।
ਠੀਕ ਹੈ ਜੀ। ਹੂੰ।
ਉਹ 10 ਦਿਨ ਦੇ ਸਮਾਗਮ ਹੁੰਦੇ ਆ ਜੀ। ਉਹ ਸਾਰੀ ਸੰਗਤ ਦੇ ਰਹਿਣ ਦਾ ਪ੍ਰਬੰਧ ਹੁੰਦਾ ਜੀ।
ਹੂੰ।
ਤੇ ਮੈਂ ਇਹੀ ਬੇਨਤੀ ਕਰਦਾ ਵੀ ਜਿਹਨੂੰ ਕੋਈ ਵੀ ਪ੍ਰੋਬਲਮ ਹੈ ਕਿਸੇ ਵੀ ਤਰ੍ਹਾਂ ਦੀ ਵੀ, ਜਾਂ ਕੋਈ ਮਾਲਕ ਨੂੰ ਮਿਲਣਾ ਚਾਹੁੰਦਾ, ਜਿਹਨੂੰ ਨਾਮ ਨਹੀਂ ਸੁਣਦਾ, ਅੰਮ੍ਰਿਤ ਨਹੀਂ ਆਉਂਦਾ, ਠੀਕ ਹੈ, ਸੱਚ ਦੇ ਦਰਸ਼ਨ ਨਹੀਂ ਹੁੰਦੇ, ਤੇ ਅਸੀਂ ਨੌਵੇਂ ਪਾਤਸ਼ਾਹ ਦੀ ਸ਼ਰਨ ਵਿੱਚ ਹੁੰਦੇ ਆ ਉਹਨਾਂ ਵੱਲੋਂ ਬੇਨਤੀ ਕਰਦੇ ਹਾਂ ਵੀ ਤੇਗ ਬਹਾਦਰ ਸਿਮਰੀਏ ਕਰ ਨੌ ਨਿਧ ਆਵੇ ਧਾਏ ਤੇ ਸਭ ਥਾਈਂ ਹੋਏ ਸਹਾਇ।
ਹੂੰ। ਹੂੰ। ਹਾਂਜੀ।
ਨੌ ਨਿਧ ਨਾਮ ਨੂੰ ਕਹਿੰਦੇ ਨੇ ਵੀ ਤੁਸੀਂ ਆਓ, ਦਰਸ਼ਨ ਦਿਓ ਤੇ ਮਹਾਰਾਜ ਦੀ ਕਿਰਪਾ। ਤੇ ਇਸ ਗੁਰਦੁਆਰੇ ਮਾਛੀਵਾੜੇ ਜਿਹੜਾ ਵੀਕਲੀ ਸਮਾਗਮ ਹੈ ਹਰ ਐਤਵਾਰ ਨੂੰ 10:30 ਤੋਂ 12:30 ਹੁੰਦਾ।
ਠੀਕ ਹੈ।
ਹਾਂਜੀ, ਬਾਕੀ YouTube 'ਤੇ ਆਪਣਾ ਚੈਨਲ ਹੈ ਜੀ ਭਾਈ ਲਖਵੀਰ ਸਿੰਘ ਫਰੀਦਕੋਟ ਵਾਲੇ।
ਹੂੰ।
ਟੈਲੀਗ੍ਰਾਮ 'ਤੇ ਵੀ ਮੇਰੇ ਨਾਂ 'ਤੇ ਚੈਨਲ ਹੈ ਜੀ।
ਹੂੰ।
ਸੁਬਾਹ 3 ਤੋਂ 6 ਸਿਮਰਨ ਹੁੰਦਾ ਹੈ, ਸ਼ਾਮ ਨੂੰ 8 ਤੋਂ 9 ਹੁੰਦਾ ਜੀ। ਉੱਥੇ ਵੀ ਲਾਹਾ ਲੈ ਸਕਦੀ ਸੰਗਤ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਠੀਕ ਹੈ ਜੀ, ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।